ਸਾਡੇ ਮਰਵਾ ਲਈ ਦਾਤੀ।
ਪੱਟੀ ਪੁੱਟੀ।
ਅਹ ਕਿਵੇਂ ਬੈਠੇ ਹੁਣ?
ਮਿੱਟੀ ਲਾ ਲਈ ਮੈਂ ਤਾਂ ਉੱਥੇ ਜਾ ਕੇ ਗਿੱਲਾ ਰੇਤਾ।
ਕਿੱਥੇ?
ਬਾਹਲਾ ਲਹੂ ਨਿਕਲਿਆ, ਦਾਤੀ ਵੱਜੀ, ਨੀਰਾ ਵੱਢਦੀ ਸੀ ਜਦੋਂ ਚੱਕ ਕੇ ਮੈਂ ਤਾਂ।
ਤੈਨੂੰ ਮੈਂ ਕੀ ਆਖਿਆ ਸੀ ਵੀ ਤੂੰ ਨਾ ਵੱਢ।
ਕਹਿੰਦੇ ਹੁੰਦੇ ਆ ਨਾ, ਜੱਟਾਂ ਦਾ ਤਾਂ ਦੇਸੀ ਤਰੀਕਾ ਆਹੀ ਹੈ। ਮਿੱਟੀ ਲਾ ਲਈ ਚੱਕ ਕੇ, ਹੁਣ ਹੋਰ ਇੱਥੇ ਕੋਈ ਪੱਟੀ ਵੀ ਹੈ ਨਹੀਂ ਸੀ, ਕੀ ਕਰਦੀ।
ਸੱਟ ਵੀ ਐਂ ਆਖੂ ਭਾਂਦਾ ਯਾਰ ਵੀ ਇਹ ਤਾਂ ਦਵਾਈ ਨਹੀਂ ਦਵਾਉਂਦਾ, ਇਹ ਤਾਂ ਮਿੱਟੀ ਲਾਈ ਜਾਂਦਾ ਹਨਾ।
ਹਾਂ, ਆਪੀ ਆਰਾਮ ਆਜੂ, ਦੇਖੀ ਛੇਤੀ ਹੋ ਆਰਾਮ ਆਊਗਾ। ਤੇ ਨਹੀਂ ਤਾਂ ਜੇ ਇੰਨੀ ਕੁ ਵੱਜੀ ਹੁੰਦੀ ਸ਼ਹਿਰਾਂ ਵਾਲਿਆਂ ਦੇ ਹੁਣ ਨੂੰ ਤਾਂ ਠੋਕਿਆ ਹੁੰਦਾ ਹਸਪੀਟਲ।
ਸ਼ਹਿਰ ਵਾਲੇ ਤਾਂ
ਤੇ ਪਰ ਮੇਰੇ ਵੀ ਵਾਹਵਾ ਵੱਜੀ ਐ, ਤੇ ਪਰ ਮੈਨੂੰ ਤਾਂ ਐ ਵੀ ਫਿਰ ਜੇ ਕੰਮ ਕਰਾਂਗੇ ਹਨਾ ਤਾਂ ਸੱਟਾਂ ਵੀ ਵੱਜਣਗੀਆਂ, ਦੁੱਖ ਸੁੱਖ ਵੀ ਆਊਗਾ। ਜੇ ਕੰਮ ਹੀ ਨਾ ਕਰਾਂਗੇ ਕਿੱਥੋਂ ਸੱਟਾਂ ਵੱਜਣਗੀਆਂ? ਕੋਈ ਗੱਲ ਨਹੀਂ, ਜੇ ਕੰਮ ਕਰਦੀ ਸੀ ਫੇਰ ਹੀ ਵੱਜੀ ਹੈਗੀ, ਆਰਾਮ ਆਜੂ ਦੋ ਦਿਨਾਂ 'ਚ। ਪਰ ਮੈਂ ਤਾਂ ਚੱਕ ਕੇ ਛੇਤੀ ਛੇਤੀ ਗਿੱਲਾ ਗਿੱਲਾ ਗਾਰਾ ਲਾ ਲਿਆ, ਬਹੁਤ ਲਹੂ ਨਿਕਲਿਆ।
ਚੱਲ ਕੋਈ ਗੱਲ ਨਹੀਂ, ਮੈਂ ਤੈਨੂੰ ਆਖਿਆ ਸੀ ਵੀ ਤੂੰ ਨਾ ਵੱਢ।
ਹੈ। ਫਿਰ ਕੰਮ ਤਾਂ ਕਰਨਾ ਹੀ ਹੈ ਐ ਤਾਂ ਫਿਰ।
ਨਹੀਂ, ਤੈਨੂੰ ਪਤਾ ਨਹੀਂ ਕੀ ਸੰਤੁਸ਼ਟੀ ਮਿਲਦੀ ਆਪ ਵੱਢਣ 'ਚ।
ਨਹੀਂ, ਕੰਮ ਬੰਦੇ ਦੇ ਕਰਮ ਨੇ। ਜੇ ਕੰਮ ਕਰਾਂਗੇ ਤਾਂ ਰੱਜ ਕੇ ਖਾ ਲਾਂਗੇ, ਨਹੀਂ ਭੁੱਖੇ ਮਰਾਂਗੇ, ਕੀ ਫਾਇਦਾ।